ਆਦੇ ਮੇਰੀ ਡਿਊਟੀ ਗੰਗਜੀ ਜਿਹੜੀ ਹੈਗੀ ਹੈ ਕਾਫੀ ਦਿਨਾਂ ਤੋਂ ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਐ ਇਸ ਬਦਲੇ ਜਿਹੜਾ ਨਾ ਲੋਕਾਂ ਨੂੰ ਮਨਾਦੀ ਕਰਵਾ ਕੇ ਵੇਰ ਵੀ ਕਰਵਾ ਦਿੱਤਾ ਸੀ ਕੱਦ ਵੀ ਲੋਕੀ ਜਿਹੜੇ ਨੇ ਕੀਤੀ ਅੱਜ ਤੇ ਜਿਹੜਾ ਹੈਗਾ ਇਹ ਬੜਿਆ ਛੋਟੀ ਜੀ ਕਾਰਵਾਈ ਹੈਗੀ ਹੈ ਜੇ ਲੋਕੀ ਨਹੀਂ ਕਰਨਗੇ ਫਿਰ ਵੀ ਇਸ ਤੋਂ ਵੱਡੀ ਕਾਰਵਾਈ ਕੀਤੀ ਜਾਏਗੀ ਤੇ ਹੋਰ ਵੀ ਜਿਹੜਾ ਕੀਤਾ ਜਾਏਗਾ ਇਹ ਲੋਕਾਂ ਦੀ ਭਲਾਈ ਵਾਸਤੇ ਤੇ ਕਾਫੀ ਜਾਮ ਲੱਗ ਰਹੇ ਨੇ ਐਕਸੀਡੈਂਟ ਦਾ ਡਰ ਬਣਿਆ ਰਹਿਦਾ ਪਬਲਿਕ ਦੇ ਤੁਨ ਵੀ ਇਹਦੇ ਹੋਇਆ ਇਹ ਲੋਕਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਅੱਗੇ ਤੋਂ ਵੀ ਨਾ ਰੱਖਣ ਜਿਹੜਾ ਹੈਗਾ ਜੋ ਸਭੀ ਜੋ ਸਭ ਮੈਂ ਟ੍ਰੈਫਿਕ ਬੜੀ ਵੱਧ ਗਿਆ ਜਦੋਂ ਪਰ ਤੁਸੀਂ ਨਾਲ ਲਗਾਤਾਰ ਸੜਕਾਂ ਤੇ ਜਾਮ ਲੱਗੇ ਰਹਿੰਦੇ ਨੇ ਜਿਸ ਕਰਕੇ ਬੜਾ ਜ਼ਰੂਰੀ ਬਿਲਕੁਲ ਠੀਕ ਹੈ ਜੀ ਹੋਰ ਫੈਸਲਾ ਕਿ ਲਗਾਤਾਰ ਇਹਦੇ ਬਾਰੇ ਧਿਆਨ ਦਿੱਤਾ ਜਾਵੇ ਅੱਗੇ ਇਹ ਮੈਂ ਅਸ਼ਵਾਸ਼ਨ ਦਉਣਾ ਕਿ ਇਹ ਹਰ ਹਫਤੇ ਜਦੋਂ ਵੀ ਜ਼ਰੂਰਤ ਲੱਗੇਗੀ ਹਨ ਉਹ ਇਹ ਚੱਲਦਾ ਰਹੇਗਾ ਪ੍ਰਸਾਦ ਜਿਹੜਾ ਹੈਗਾ ਇਹ ਸਟਾਰਟ ਕੀਤਾ ਹੈਗਾ ਜਸਟ ਸਟਾਰਟ ਹੈਗਾ ਜਿਹੜਾ ਹੈਗਾ ਅਹੀਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਇਹਨਾਂ ਪਰੇਜ ਜ਼ੋਰਤ ਪਈ ਤੇ ਅਸੀਂ ਲਾਈਨ ਵਿੱਚ ਲਗਾ ਦੇਾਂਗੇ ਇਹ ਦੋ ਜਿਹੜਾ ਹੈ ਆ ਲਾਈਨ ਦੀ ਮੰਗ ਹੈ ਲਾਈਨ ਲਗਾ ਦੇਾਂਗੇ ਸਰ ਕੋਈ ਕਰਨੀ ਨਹੀਂ ਦਿੱਤੀ ਪਾਸ ਤੁਹਾਡੇ ਦੇਖਣ ਚ ਵੀ ਆ ਰਿਹਾ ਕਿ ਜਿਹੜੀ ਗੁਰਦੁਆਰਾ ਬੋਲਸਾ ਤੋਂ ਜਿਹੜੀ ਮੇਨ ਬਾਜ਼ਾਰ ਆ ਉਹਦੇ ਜਿਹੜੀ ਭਾਂਡੇ ਵਾਲੀਆਂ ਦੁਕਾਨਾਂੋਂ ਭਾਂਡੇ ਬਾਹਰ ਰੱਖਦੇ ਆ ਤੇਰੀ ਬੇਤੀ ਆ ਅੱਜ ਅਸੀਂ ਚੁਕਵਾ ਲਿਆ ਆ ਜੇ ਫਿਰ ਤੋਂ ਫਿਰ ਕਰਵਾ ਲਿਆ ਅਗੇ ਜੇ ਨਹੀਂ ਕਰਨਗੇ ਤੇ ਚਲਾਨ ਕਰ ਦੇਾਂਗੇ ਉਹਨਾਂ ਦਾ ਠੀਕ ਕਾਰਵਾਈ ਕਰਦੇ ਅੱਜ ਉਹਨਾਂ ਦੇ ਚੁਕਵਾ ਲਿਆ ਆ ਬਖਤਰਹੀਂ ਜਿਓ ਫਿਰ ਕਰਨਗੇ ਇੱਕ ਵਾਰਨਿੰਗ ਦੇ ਕੇ ਉਹਨਾਂ ਦਾ ਚਲਾਨ ਕਰ ਦੇਾਂਗੇ ਜਾਂ ਜੋ ਕਾਨੂੰਨ ਦਾ ਉਹ ਕਾਰਵਾਈ ਕਰਦੇ ਉਹ ਕਰਦੇ ਆ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਸਾਡੇ ਸੀਨੀਅਰ ਪੱਤਰਕਾਰ ਸਰਬਾਤ ਸਿੰਘ ਜੀ ਕੰਗ ਜੋ ਕਿ ਅੱਜ ਹਲਕਾ ਪੁਲਾਤ ਦੇ ਪਿੰਡ ਨੰਡਾਲੇ ਦੇ ਵਿੱਚ ਜਿਹੜੇ ਨਚਾਇਜ਼ ਕਬਜ਼ੇ ਵਿੱਚ ਕੀਤੇ ਹੋਏ ਸੀ ਦੁਕਾਨਦਾਰਾਂ ਨੇ ਉਹ ਸਮਾਨ ਹਟਾਇਆ ਗਿਆ ਵਾ ਨਗਰ ਪੰਚਾਇਤ ਦੇ ਜਿਹੜੇ ਕਰਮਚਾਰੀ ਆ ਤੇ ਈਓ ਨੇ ਤੇ ਸਾਡੇ ਸੀਨੀਅਰ ਪੱਤਰਕਾਰ ਸਰਬਾਤ ਸਿੰਘ ਕੰਗ ਵੀ ਇੱਥੇ ਮੌਜੂਦ ਨੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ ਕੰਗ ਸਾਹਿਬ ਕੀ ਪ੍ਰੋਗਰਾਮ ਸੀ ਅੱਜ ਕੋਤਰਾ ਸਾਹਿਬ ਨਗਰ ਪੰਚਾਇਤ ਵੱਲੋਂ ਬੜੀ ਵਧੀਆ ਵਧੀਆ ਪ੍ਰਕਿਰਿਆ ਜਿਹੜੀ ਅੱਜ ਕੀਤੀ ਗਈ ਹੈ ਕਿਉਂਕਿ ਬੜੇ ਲੰਮੇ ਸਮੇਂ ਤੋਂ ਨੰਡਾਲੇ ਦੇ ਕਾਫੀ ਹਾਲਾ ਇਹ ਜਿਹੜੇ ਨਜਾਇਜ਼ ਕਬਜ਼ੇ ਕਹਿ ਲੋ ਛੜਕਾਂ ਦੇ ਕਿਨਾਰੇ ਕੀਤੇ ਉਹਦੇ ਕਰਕੇ ਬੜੀਆਂ ਦਿੱਕਤਾਂ ਸਾਹਮਣਾ ਕਰਨਾ ਪੈਂਦਾ ਦੋ ਟਾਈਮ ਸਕੂਲੀ ਬੱਸਾਂ ਆਉਂਦੀਆਂ ਨੇ ਇਸ ਤੋਂ ਇਲਾਵਾ ਲਗਾਤਾਰ ਦਿਨੇ ਵੇਲੇ ਟ੍ਰੈਫਿਕ ਚੱਲਦੀ ਹੈ ਤੇ ਟ੍ਰੈਫਿਕ ਦੀ ਬਹੁਤਾਤ ਇੰਨੀ ਹੋ ਗਈ ਹੈ ਕਿ ਕਿਤੇ ਵੀ ਜਗ੍ਹਾ ਨਹੀਂ ਮਿਲਦੀ ਗੱਡੀ ਖੜੀ ਕਰਨ ਵਾਸਤੇ ਸੋ ਦੁਕਾਨਦਾਰ ਜਿਹੜੇ ਸਾਡੇ ਭਰਾ ਨੇ ਇਹਨਾਂ ਦੇ ਨਾਲ ਆਪਣੇ ਅੱਗੇ ਸਭ ਸੱਤ ਤੌਰ ਤੇ ਜਿਹੜੀਆਂ ਲਗਾਈਆਂ ਹੋਈਆਂ ਨੇ ਜਿਹੜੀਆਂ ਕੋਈ ਪੈਸੇ ਲਏ ਜਾਂਦੇ ਨੇ ਇਸ ਕਰਕੇ ਜਿਹੜਾ ਸਾਰਾ ਸਿਸਟਮ ਉਹ ਖਰਾਬ ਹੋਇਆ ਪਿਆ ਹੈ ਕਿਸੇ ਨੇ ਅਮਰਜੰਤ ਸੀ ਜਾਣਾ ਹੋਵੇ ਕੋ ਬਿਮਾਰ ਆ ਕੋਈ ਸਕੂਲ ਜਾ ਰਿਹਾ ਲੇਟ ਹੋ ਰਿਹਾ ਤੇ ਉਹਦੇ ਵਾਸਤੇ ਬੜੀ ਦਿੱਕਤ ਹੈ ਕਿਉਂਕਿ ਪਲ ਪਲ ਬਾਅਦ ਜਿਹੜੀ ਟ੍ਰੈਫਿਕ ਉਹ ਜਾਮ ਹੁੰਦੀ ਹੈ ਜ਼ਿਆਦਾ ਕਰਕੇ ਦੋ ਤਿੰਨ ਇੱਥੇ ਜਿਹੜੇ ਸਬਜੀ ਰੇੜੀਆਂ ਤੇ ਵੇਚਦੇ ਨੇ ਜਾਂ ਰੇੜੀਆਂ ਤੇ ਵੇਚਦੇ ਨੇ ਫਿਰ ਤਰੱਕੇ ਉਹ ਜ਼ਿਆਦਾ ਮਾਹੌਲ ਖਰਾਬ ਕਰ ਰਹੇ ਨੇ ਸ਼ਾਮ ਦੇ ਸਮੇਂ ਕਾਫੀ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਪਿੰਡਾਂ ਚੋਂ ਰੇੜੀਆਂ ਲੈ ਕੇ ਨੜਾਲੇ ਆ ਜਾਂਦੇ ਨੇ ਬੇਤਰਤੀਬੇ ਢੰਗ ਨਾਲ ਰੇੜੀਆਂ ਖੜੀਆਂ ਕਰ ਛੱਡਦੇ ਨੇ ਸੋ ਅਜਿਹੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਦਾ ਕਰਕੇ ਜਿਹੜਾ ਹਾਲਾਤ ਸਾਰੇ ਵਿਗੜੇ ਹੋਏ ਨੇ ਸੋ ਨਗਰਪਾਲਿਕਾ ਦਾ ਉਹ ਜਿਹੜਾ ਉਪਰਾਲਾ ਕੀਤਾ ਗਿਆ ਬਹੁਤ ਵਧੀਆ ਹੈ। ਜਿਹ ਨਗਰਪਾਲਿਕਾ ਦੇ ਸਹਿਯੋਗ ਨਾਲ ਤੇ ਈਓ ਸਾਹਿਬ ਦੇ ਸਹਿਯੋਗ ਨਾਲ ਜਿਹੜੇ ਨਜਾਇਜ਼ ਕਬਜ਼ੇ ਸੀ ਇਹ ਨਡਾਰੇ ਦੇ ਵਿੱਚ ਜਿਹੜੀਆਂ ਦੁਕਾਨਦਾਰ ਸੀ ਉਹਨਾਂ ਨੇ ਨਜਾਇਜ਼ ਹੀ ਬੋਰਡ ਬਾੜ ਰੱਖੀ ਸੀ ਭਾਂਡਿਆਂ ਦੀਆਂ ਦੀ ਗੱਲ ਕਰੀਏ ਕੀ ਕਰਨਾ ਚਾਹੋਗੇ ਉਸਦੇ ਬਾਰੇ ਦੇਖੋ ਜੀ ਬਹੁਤ ਵਧੀਆ ਕੰਮ ਹੋਇਆ ਜੀ ਕਿ ਉਹ ਇੱਕ ਚੌਂਕ ਖੁੱਲਾ ਹੋਏਗਾ ਤੇ ਆਪਣੀ ਟ੍ਰੈਫਿਕ ਸਮੱਸਿਆ ਘਟੇਗੀ। ਗਰਮੀਆ ਦੇ ਦਿਨ ਨੇ ਵਿਚਾਰੇ ਬੱਚੇ ਜਿਹੜੇ ਸਕੂਲ ਤੋਂ ਛੁੱਟੀ ਹੁੰਦੀ ਹੈ ਤੇ ਬੱਚਿਆਂ ਦੀਆਂ ਬੱਸਾਂ ਇੱਥੇ ਲੱਗੀਆਂ ਹੁੰਦੀਆਂ ਨੇ ਤੇ ਗਰਮੀ ਦੇ ਬੱਚੇ ਜਿਹੜੇ ਆ ਬਹੁਤ ਤੜਪਦੇ ਹੁੰਦੇ ਆ ਬਿਲਕਦੇ ਹੁੰਦੇ ਆ ਤੇ ਇਸੇ ਹਿਸਾਬ ਨਾਲ ਖੁੱਲੇ-ਖੁੱਲੇ ਚੌਕ ਦੇ ਵਿੱਚੋਂ ਟ੍ਰੈਫਿਕ ਪੁਲਸਿਕ ਟ੍ਰੈਫਿਕ ਘਟੇਗੀ ਕੋਈ ਹਾਸੇ ਹੁੰਦਾ ਜਿਹੜਾ ਕਰਨ ਹੈਗਾ ਉਹ ਘਟੇਗਾ ਆਪਣੇ ਆਪੇ ਸਭਾ ਨੂੰ ਆਪੋ ਆਪਣੀ ਹੱਥ ਦੇ ਵਿੱਚ ਰੱਖਿਆ ਜਾਏ ਤੇ ਸਭ ਤੋਂ ਵਧੀਆ ਬਹੁਤ ਵਧੀਆ ਕੰਮ ਹੈ ਇਸ ਤੋਂ ਵਧੀਆ ਕੰਮ ਤੋਂ ਕੋਈ